ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਜਿਹੜੀਆਂ ਤੁਸੀਂ ਇਹ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ, ਇਹ ਨੇ ਮਾਨਸਾ ਜ਼ਿਲ੍ਹੇ ਦੀਆਂ, ਜਿੱਥੇ ਸੜਕ ਤੇ ਆਰਟੀਓ ਖੜਾ ਸੀ, ਲੋਕਾਂ ਦੇ ਗੱਡੀਆਂ ਦੇ ਚਲਾਨ ਕੱਟ ਰਿਹਾ ਸੀ ਤੇ ਜਦੋਂ ਟਰੱਕ ਆਪਰੇਟਰ, ਟਰੱਕ ਡਰਾਈਵਰ ਉੱਥੋਂ ਲੰਘਣ ਲੱਗੇ ਤਾਂ ਉਹਨਾਂ ਦੇ ਘੋੜਿਆਂ ਨੂੰ ਰੋਕ ਕੇ ਵੀ ਅੰਡਰਲੋਡ ਗੱਡੀਆਂ ਦੇ ਵੀ ਚਲਾਨ ਕੱਟਣ ਲੱਗਿਆ, ਤਾਂ ਟਰੱਕ ਆਪਰੇਟਰਾਂ ਨੇ ਉੱਥੇ ਇਕੱਠੇ ਹੋ ਕੇ ਸੜਕ ਤੇ ਜਾਮ ਲਗਾ ਦਿੱਤਾ ਤੇ ਸੜਕ ਨੂੰ ਆਪਣੀਆਂ ਗੱਡੀਆਂ ਟੇਢੀਆਂ ਮੇਢੀਆਂ ਕਰਕੇ ਲਗਾ ਕੇ ਸੜਕ ਨੂੰ ਬੰਦ ਕਰ ਦਿੱਤਾ।
ਉਹ ਮੁਲਾਜ਼ਮ ਲੱਗਦਾ ਕਿਸੇ ਪਾਸੋਂ? ਆਹ ਦੇਖੇ ਕੰਪਿਊਟਰ ਤੇ ਕੱਟਣ ਵਾਲਾ, ਉਹ ਸਾਹਮਣੇ ਡਰਾਈਵਰ ਸਾਹਿਬ ਨੇ, ਇਹ ਮੁਲਾਜ਼ਮ ਲੱਗਦੇ ਨੇ ਕਿਸੇ ਪਾਸੋਂ ਹੈ? ਇਹ ਸਰਕਾਰ ਨੇ ਇਸ ਤਰ੍ਹਾਂ ਤੁਹਾਨੂੰ ਡਿਊਟੀਆਂ ਦਿੱਤੀਆਂ ਨੇ ਕਿ ਤੁਸੀਂ ਲੋਕਾਂ ਦੀ ਲੁੱਟ ਖੋਹ ਕਰੋ?
ਤੇ ਉਸ ਤੋਂ ਬਾਅਦ ਲੋਕਾਂ ਨੇ ਇਕੱਠੇ ਹੋ ਕੇ ਆਰਟੀਓ ਤੋਂ ਸਵਾਲ ਕੀਤੇ, ਆਰਟੀਓ ਤੋਂ ਜਵਾਬ ਮੰਗਿਆ ਕਿ ਕਿ ਜਿੱਦਾਂ ਦੀ ਤੁਸੀਂ ਕਾਰਵਾਈ ਕਰ ਰਹੇ ਹੋ, ਕੀ ਇਹ ਸਹੀ ਹੈ?
ਤੁਹਾਡੇ ਘੱਟੋ ਘੱਟ ਵਰਦੀ ਖੋੜ, ਨੇਮ ਪਲੇਟ, ਕੋਈ ਪਤਾ ਤਾਂ ਲੱਗਣਾ ਚਾਹੀਦਾ ਕਿ ਇੱਕ ਕਾਰ ਤੇ ਆਰਟੀਓ ਲਿਖਾ ਕੇ ਸਾਰੇ ਆਰਟੀਓ ਤਾਂ ਨਹੀਂ ਬਣ ਗਏ। ਨਾ ਤਾਂ ਆਰਟੀਓ ਸਾਹਿਬ ਦਾ ਪਤਾ ਲੱਗ ਰਿਹਾ, ਸਾਨੂੰ ਤਾਂ ਤੂੰ ਵੀ ਆਰਟੀਓ ਲੱਗ ਰਿਹਾ ਹੈ।
ਬਿਨਾਂ ਗੱਲ ਤੋਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਕਿੰਨਾ ਕੁ ਸਹੀ ਹੈ? ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਤੁਸੀਂ ਬਾਈ ਜੀ ਜੱਟ ਮੈਨੂੰ ਲੱਗਦਾ ਤੁਸੀਂ ਤੇ ਹੋਵੋਗੇ, ਬਿਲੋਂਗ ਕਰਦੇ ਹੋਵੋਗੇ ਬਾਈ ਸਰਕਾਰ ਤੇ।
ਆਹ ਸੁਣੋ ਪੂਰੀ ਗੱਲਬਾਤ, ਕੀ ਉਹਨਾਂ ਨੇ ਆਰਟੀਓ ਨਾਲ ਗੱਲਬਾਤ ਕੀਤੀ ਤੇ ਆਰਟੀਓ ਨੇ ਕੀ ਜਵਾਬ ਦਿੱਤੇ।
ਗਲਤ ਹੋਇਆ ਜੀ ਬਿਲਕੁਲ। ਪਾਸਿੰਗਾਂ ਕਿਉਂ ਵਧਾਈਆਂ ਸਰਕਾਰ ਨੇ? ਪਾਸਿੰਗਾਂ ਵਧਾਈਆਂ ਜੀ।
ਲੱਗਦੇ ਨੇ ਕਿਸੇ ਪਾਸੋਂ? ਉਹ ਮੁਲਾਜ਼ਮ ਲੱਗਦਾ ਕਿਸੇ ਪਾਸੋਂ? ਆਹ ਜਿੱਥੇ ਕੰਪਿਊਟਰ ਤੇ ਕੱਟਣ ਵਾਲਾ, ਉਹ ਸਾਹਮਣੇ ਡਰਾਈਵਰ ਸਾਹਿਬ ਨੇ, ਇਹ ਮੁਲਾਜ਼ਮ ਲੱਗਦੇ ਨੇ ਕਿਸੇ ਪਾਸੋਂ ਹੈ? ਇਹ ਸਰਕਾਰ ਨੇ ਇਸ ਤਰ੍ਹਾਂ ਤੁਹਾਨੂੰ ਡਿਊਟੀਆਂ ਦਿੱਤੀਆਂ ਨੇ ਕਿ ਤੁਸੀਂ ਲੋਕਾਂ ਦੀ ਲੁੱਟ ਖੋਹ ਕਰੋ? ਤੁਹਾਡੇ ਘੱਟੋ ਘੱਟ ਵਰਦੀ ਖੋੜ, ਨੇਮ ਪਲੇਟ, ਕੋਈ ਪਤਾ ਤਾਂ ਲੱਗਣਾ ਚਾਹੀਦਾ ਕਿ ਇੱਕ ਕਾਰ ਤੇ ਆਰਟੀਓ ਲਿਖਾ ਕੇ ਸਾਰੇ ਆਰਟੀਓ ਤਾਂ ਨਹੀਂ ਬਣ ਗਏ। ਨਾ ਤਾਂ ਆਰਟੀਓ ਸਾਹਿਬ ਦਾ ਪਤਾ ਲੱਗ ਰਿਹਾ, ਸਾਨੂੰ ਤਾਂ ਤੂੰ ਵੀ ਆਰਟੀਓ ਲੱਗ ਰਿਹਾ ਬਾਈ ਹੈ। ਤੁਸੀਂ ਬਾਈ ਜੀ ਜੱਟ ਕੋ ਮੈਨੂੰ ਲੱਗਦਾ ਤੁਸੀਂ ਉਹ ਚੋਂ ਲੱਗਦੇ ਹੋਵੋਗੇ, ਬਿਲੋਂਗ ਕਰਦੇ ਹੋਵੋਗੇ ਬਾਈ। ਸਰਕਾਰ ਦੇ ਮੁੱਖ ਬੰਦੇ ਹੋਗੇ, ਸਾਡੇ ਨਾਲ ਨਹੀਂ ਤੁਸੀਂ ਗੱਲ ਕਰਦੇ, ਆਮ ਬੰਦਿਆਂ ਨਾਲ ਤੁਸੀਂ ਪਬਲਿਕ ਨਾਲ ਕੀ ਕਰੋਗੇ ਤੁਸੀਂ ਦੱਸੋ? ਹਾਂ, ਤੁਸੀਂ ਧੱਕਾ ਹੀ ਨਹੀਂ ਗਿਆ ਬਾਈ। ਤੇਰੇ ਸਾਹਮਣੇ ਓਵਰਲੋਡ ਟਰੱਕ ਜਾ ਰਹੇ ਨੇ, ਟਰਾਲੇ ਜਾ ਰਹੇ ਨੇ। ਮੈਂ ਕਹਿੰਦਾ ਅਠਾਈ ਚੌਵੀ ਘੰਟੇ ਡਿਊਟੀ ਤੇ ਮੈਂ ਤੇਰੇ ਨਾਲ ਖੜੂ ਬਾਈ, ਮੈਂ ਤੇਰੇ ਨਾਲ ਖੜੂ ਕਿ ਤੂੰ ਚੌਵੀ ਘੰਟੇ ਡਿਊਟੀ ਤੇ, ਤੁਸੀਂ ਅੱਠ ਘੰਟੇ ਕਰਕੇ ਡਿਊਟੀ, ਤੁਸੀਂ ਸਰਕਾਰ ਦੇ ਪ੍ਰਾਹੁਣੇ ਬਣ ਕੇ ਖੜ ਜਾਂਦੇ ਹੋ। ਮੈਂ ਕਹਿੰਦਾ ਬਾਈ ਜੀ ਸਾਡੀ ਮੇਰੀ ਗੱਲ ਸੁਣ, ਤੇਰੀ ਮੈਂ ਪਹਿਲਾਂ ਸਾਰੀ ਸੁਣ। ਸਾਡਾ ਜੀ ਕਰਦਾ ਓਵਰਲੋਡਿੰਗ ਨੂੰ, ਮੇਰੀ ਗੱਡੀ ਓਵਰਲੋਡ ਨਹੀਂ ਹੈਗੀ। ਅਠਾਰਾਂ ਦਿਨ ਤੋਂ ਮੇਰੀ ਗੱਡੀ ਗੁਜਰਾਤ ਚ ਬਾਈ ਜਾਮ ਚ ਫਸੀ ਹੋਈ ਹੈ। ਤਿੰਨ ਦਿਨ ਉਹਦੀ ਪਾਸਿੰਗ ਮਿਲਦੀ ਨੂੰ ਹੋ ਗਈ। ਆਰਟੀਓ ਸਾਹਿਬ ਨੇ ਉਹਦਾ ਚਲਾਨ ਕੱਟਿਆ ਕੋਈ ਗੱਡੀ ਦਾ ਅੰਡਰਲੋਡ ਆ, ਗੱਡੀ ਦਾ ਅੰਡਰਲੋਡ ਆ ਕਿ ਤਿੰਨ ਦਿਨ ਤੇਰੀ ਭਾਈ ਪਾਸਿੰਗ ਲੰਘ ਗਈ।
ਕੋਈ ਹੋਲਟ ਤਾਂ ਹੋਊਗੀ ਜੀ ਵੀ ਇੰਨੇ ਕੁ ਦਿਨ ਲੰਘਦੇ ਨੇ।
ਕੀ ਤੁਹਾਡੀ ਇੱਥੇ ਡਿਊਟੀ ਲਾਈ ਹੋਈ ਹੈ?
ਪ੍ਰਧਾਨ ਜੀ, ਕਿੰਨਾ ਟਾਈਮ ਹੋ ਗਿਆ ਪਾਸਿੰਗ ਵਾਸਤੇ ਆਰਸੀਆਂ ਪਈਆਂ ਨੂੰ?
ਨਹੀਂ ਕਾਗਜ਼ ਦਾ ਬਾਈ ਜੀ ਤੁਹਾਡੇ ਕੋਲੇ ਆ, ਨੈਟ ਬੋਲਦਾ, ਸਾਡੀ ਕਾਗਜ਼ ਕੀ ਦੇਖੋਗੇ ਬਾਈ ਜੀ? ਮੈਂ ਤੁਹਾਨੂੰ ਦੱਸ ਰਿਹਾ ਹਾਂ, ਮੈਂ ਕਹਿੰਦਾ ਨਹੀਂ ਬੋਲਦੀ।
ਕੁਛ ਨਹੀਂ ਲੰਘਦਾ ਹੁਣ।
ਮੈਂ ਤਾਂ ਉਹੀ ਬੇਨਤੀ ਕਰਦਾ, ਜਿਨ੍ਹਾਂ ਦੀਆਂ ਜ਼ਮੀਨ ਨਹੀਂ ਬੋਲਦੀਆਂ ਉਹਨਾਂ ਦੀਆਂ ਬੋਲਣ ਲਾ ਦੋ, ਉਹਨਾਂ ਦੀਆਂ ਬੋਲਣ ਲਾ ਦੋ। ਆ ਗਿਆ, ਆ ਦੇਖੋ ਘੜੂਕਾ ਮਗਰ ਪਾ ਕੇ, ਆ ਘੜੂਕਾ ਮਗਰ ਪਾ ਕੇ ਗਿਆ, ਉਹਨੂੰ ਰੋਕਿਆ ਕਿਸੇ ਨੇ?
ਆਪਾਂ ਸੁਧਾਰ ਹੀ ਕਰ ਰਹੇ, ਤੁਸੀਂ ਤਾਂ ਜਾਮ ਲਾ ਲਿਆ, ਤੁਸੀਂ ਤਾਂ ਜਾਮ ਲਾ ਲਿਆ,
ਬਾਈ ਸਰਦਾਰ ਤਾਂ ਤੁਸੀਂ ਕਰਦੇ ਨਹੀਂ, ਤੁਸੀਂ ਸਿਰਫ ਤੇ ਸਿਰਫ ਸਾਨੂੰ ਟਾਰਗੇਟ ਕੀਤਾ ਹੋਇਆ, ਤੁਸੀਂ ਸਾਨੂੰ ਟਾਰਗੇਟ ਕੀਤਾ ਹੋਇਆ ਬਾਈ ਜੀ।
ਤੁਸੀਂ ਤਾਂ ਜਾਮ ਲਾ ਲਿਆ ਜੀ। ਕਰ ਰਹੇ ਹਾਂ।
ਤੁਸੀਂ ਸਾਨੂੰ ਉੱਤੋਂ ਪਤਾ ਕੀ ਕਹਿੰਦੇ? ਹੈਲੋ ਹੈਲੋ, ਆਵਾਜ਼ ਤਾਂ ਆਉਂਦੀ ਨਹੀਂ ਤੁਹਾਡਾ ਮਲੰਗ। ਮੈਂ ਹੁਣ ਕੀ ਸ਼ਬਦ ਬੋਲਾਂ ਹਨਾ? ਜਿਹੜਾ ਬੰਦਾ ਮੁਲਾਜ਼ਮ ਨਹੀਂ, ਉਹ ਉਹ ਫੋਨ ਫੜ ਕੇ ਗੱਲ ਕਰਦਾ। ਹਾਂਜੀ, ਬਾਤ ਕਰੀ ਤੁਸੀਂ ਕੀ ਮੁਲਾਜ਼ਮ ਨੇ?
ਸਾਰੇ ਮੁਲਾਜ਼ਮ
ਸੱਚ ਮੈਨੂੰ ਇਹਦਾ ਕੀ ਮੁਲਾਜ਼ਮ ਲੱਗਦਾ?
ਕਿਹੜੀ ਅੰਡਰਲੋਡ ਕਿਹੜੀ ਦਾ?
ਤਿੰਨ ਦਸ ਚਲਾਨ।